47 horse power farmtrac 4x4, 8 ਫੁੱਟਾ ਰੋਟਾਵੇਟਰ ਆ, ਕੋਈ ਪਰਵਾਹ ਨਹੀਂ। ਇਹ ਨਹੀਂ ਥੋੜ੍ਹਾ ਲਾਇਆ, ਨਿਗਾਹ ਮਾਰੋ ਮਿੱਟੀ ਕਿੰਨੀ ਆਣ ਡਈ ਆ। ਬਹੁਤ ਵਧੀਆ ਟਰੈਕਟਰ ਬਣਾਇਆ, ਪਰਵਾਹ ਨਹੀਂ ਕਰਦਾ। 20 ਡਿਸਕਾਂ ਤੇ ਕੋਈ ਪਰਵਾਹ ਨਹੀਂ। 13 ਟਿੱਲਰ ਬਾਂਗਾਂ ਵਾਂਗੂ ਖਿੱਚਦਾ। ਦੇਖੋ, ਆ ਪੂਰਾ ਗਿੱਲਾ ਖੇਤ ਆ ਔਰ ਪੂਰੀ ਰੋਹੀ ਪੈਲੀ ਆ ਇਹ। ਬਹੁਤ ਵਧੀਆ ਰਿਜ਼ਲਟ ਆ, ਇੰਨਾ ਵਧੀਆ ਰਿਜ਼ਲਟ ਆ ਤੇ ਮਜ਼ਾ ਆ ਗਿਆ। ਬਹੁਤ ਸੋਹਣਾ ਟਰੈਕਟਰ ਬਣਾਇਆ ਕੁਬੋਟਾ। ਇਹ ਟਰੈਕਟਰ ਨਾ ਬਹੁਤ ਕਾਮਯਾਬ ਟਰੈਕਟਰ ਹੋਊਗਾ। 47 ਹਾਰਸ ਪਾਵਰ ਔਰ ਗਰਾਊਂਡ ਕਲੀਅਰੈਂਸ ਬਹੁਤ ਹੈ ਇਹਦੀ। ਗਰਾਊਂਡ ਕਲੀਅਰੈਂਸ ਦੇਖੋ ਕਿੰਨੀ ਆ, ਭਾਵੇਂ ਥੱਲਿਓਂ ਦੀ ਨਿਆਣਾ ਬਹਿ ਕੇ ਨਿਕਲ ਜਾਏ। ਔਰ ਆ ਇਹਦਾ ਮੂਹਰਲਾ ਜਿਹੜਾ ਹਿੱਸਾ ਆ 4x4 ਦਾ, ਉਹ ਵੀ ਇਹਨਾਂ ਨੇ ਆਪ ਤਿਆਰ ਕੀਤਾ farmtrac ਕੁਬੋਟਾ ਨੇ। ਹੈ ਕੋਈ ਧੂਏ ਦਾ ਕੋਈ ਨਾਂ ਨਿਸ਼ਾਨ। ਔਰ ਪੂਰੀ ਰੂਹੀ ਪੈਲੀ ਆ। ਐ ਦੇਖੋ, 8 ਫੁੱਟਾ ਰੋਟਾਵੇਟਰ ਐ ਬਾਂਗਾਂ ਵਾਂਗੂ ਲਈ ਜਾਂਦਾ। ਤੇ ਟਰੈਕਟਰ ਵਧੀਆ, ਆਉਣ ਵਾਲੇ ਸਮੇਂ 'ਚ ਵਧੀਆ ਸੇਲ ਕਰੂਗਾ ਟਰੈਕਟਰ। ਬਹੁਤ ਸੋਹਣਾ ਟਰੈਕਟਰ, ਦਿੱਖ ਵੀ ਸੋਹਣੀ ਆ, ਕੰਮ ਵੀ ਸੋਹਣਾ। ਚਲੋ ਕਰਤੂਤ ਵੀ ਚੰਗੀ ਆ, ਉਹ ਵੀ ਸੋਹਣਾ ਟਰੈਕਟਰ। ਦੇਖੋ ਥੱਲੇ ਮਿੱਟੀ ਦੇਖੋ। ਇਹ ਨਹੀਂ ਵੀ ਓਪਰਾ ਓਪਰਾ ਲਾਇਆ, 8 ਫੁੱਟਾ ਰੋਟਾਵੇਟਰ ਆ। ਬਹੁਤ ਵਧੀਆ।